ਤਾਂ ਉਧਰ ਕੂੜਾ ਸੁੱਟਣ ਵਾਲਿਆਂ ਦੇ ਖਿਲਾਫ chandigarh ਨਗਰ ਨਿਗਮ ਸਖਤ ਨਜ਼ਰ ਆ ਰਿਹਾ ਹੈ। ਖੁੱਲ੍ਹੇਆਮ ਕੂੜਾ ਸੁੱਟਣ ਵਾਲਿਆਂ ਦਾ ਚਲਾਨ ਕੱਟਿਆ ਜਾ ਰਿਹਾ, ਮੋਟਾ ਚਲਾਨ ਕੱਟਿਆ ਜਾ ਰਿਹਾ। ਤਾਂ ਢੋਲ ਵਜਾ ਕੇ ਕੂੜਾ ਸੁੱਟਣ ਵਾਲਿਆਂ ਨੂੰ ਸ਼ਰਮਿੰਦਾ ਵੀ ਕੀਤਾ ਜਾ ਰਿਹਾ ਹੈ। ਤਾਂ ਕੂੜਾ ਸੁੱਟਣ ਤੇ 13,401 ਰੁਪਏ ਦਾ ਚਲਾਨ ਜਿਹੜਾ ਹੈ ਉਹ ਕੀਤਾ ਜਾ ਰਿਹਾ। ਨਗਰ ਨਿਗਮ ਨੇ ਦੱਸਦੇ ਕਿ ਸ਼ਿਕਾਇਤ ਦੇ ਲਈ WhatsApp number ਵੀ ਜਾਰੀ ਕਰ ਦਿੱਤਾ। ਸ਼ਿਕਾਇਤਕਰਤਾ ਦੀ ਪਛਾਣ ਜਿਹੜੀ ਹੈ ਗੁਪਤ ਰੱਖੀ ਜਾਏਗੀ। ਔਰ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਢੋਲ ਦੀ ਥਾਪ ਜ਼ਰੂਰ ਵੱਜ ਰਹੀ ਹੈ, ਪਰ ਇੱਥੇ ਕੋਈ ਸਮਾਗਮ ਨਹੀਂ ਹੋ ਰਿਹਾ, ਬਲਕਿ ਜਿਹੜੇ ਕੂੜਾ ਸੁੱਟਦੇ ਨੇ ਉਹਨਾਂ ਨੂੰ ਸ਼ਰਮਿੰਦਾ ਕੀਤਾ ਜਾ ਰਿਹਾ ਹੈ ਢੋਲ ਵਜਾ ਕੇ, ਤਾਂ ਕਿ ਹੋਰਨਾਂ ਨੂੰ ਵੀ ਜਿਹੜੀ ਹੈ ਉਹ ਇਸ ਨੂੰ ਲੈ ਕੇ ਸੇਧ ਮਿਲ ਸਕੇ। ਤਾਂ ਇਹ ਤਸਵੀਰਾਂ ਨੇ ਕਿਸ ਤਰੀਕੇ ਜਦੋਂ ਕੂੜਾ ਸੁੱਟਣ ਆਏ ਨੇ ਲੋਕ, ਉਹਨਾਂ ਦਾ ਮੋਟਾ ਚਲਾਨ ਵੀ ਕੱਟਿਆ ਜਾ ਰਿਹਾ, ਨਾਲ ਹੀ ਢੋਲੀ ਜਿਹੜੇ ਨੇ ਉਹ ਢੋਲ ਵਜਾ ਰਹੇ ਨੇ ਔਰ ਜਿਹੜੇ ਲੋਕ ਨੇ ਉਹਨਾਂ ਨੂੰ ਸਿੱਧੇ ਤੌਰ ਤੇ ਜਿੱਥੇ ਚਲਾਨ ਦਿੱਤਾ ਜਾ ਰਿਹਾ ਤਾਂ ਢੋਲ ਵਜਾ ਕੇ ਸ਼ਰਮਿੰਦਾ ਵੀ ਕੀਤਾ ਜਾ ਰਿਹਾ ਹੈ। ਯਾਨੀ ਕਿ ਹੁਣ ਪੂਰੀ ਤਰ੍ਹਾਂ ਦੇ ਨਾਲ ਸਖਤੀ chandigarh 'ਚ ਕਰ ਦਿੱਤੀ ਗਈ ਹੈ। ਇਲਾਕਾ ਭਾਵੇਂ ਕੋਈ ਵੀ ਹੋਵੇ, ਪਰ ਤੁਸੀਂ ਖੁੱਲੇ ਦੇ ਵਿੱਚ ਜਾ ਕੇ ਕੂੜਾ ਜਿਹੜਾ ਹੈ ਉਹ ਨਹੀਂ ਸੁੱਟ ਸਕਦੇ। ਇਸ ਨੂੰ ਲੈ ਕੇ ਤੁਹਾਨੂੰ ਇਹ ਜਿੱਥੇ ਮੋਟਾ ਚਲਾਨ ਭਰਨਾ ਪਏਗਾ, 13,000 ਦੇ ਕਰੀਬ ਦੀ ਰਕਮ ਹੈ, ਔਰ ਦੂਸਰੇ ਪਾਸੇ ਤੁਹਾਨੂੰ ਇਸ ਤਰੀਕੇ ਸ਼ਰਮਿੰਦਾ ਵੀ ਹੋਣਾ ਪਵੇਗਾ, ਕਿਉਂਕਿ ਤੁਹਾਡੇ ਘਰਾਂ ਦੇ ਵਿੱਚ ਡਸਟਬਿਨ ਨੇ, ਉਹਨਾਂ ਦੇ ਵਿੱਚ ਕੂੜਾ ਪਾਇਆ ਜਾਵੇ, ਜਿਹੜਾ ਇੱਕ ਬਕਾਇਦਾ ਕੁਝ ਰੁਪਏ ਲੈ ਕੇ ਮਹੀਨੇ ਦੇ ਸ਼ਖਸ ਪੈਸਾ ਕੂੜਾ ਲੈਣ ਆਉਂਦੇ ਨੇ, ਉਹਨਾਂ ਨੂੰ ਕੂੜਾ ਦਿੱਤਾ ਜਾਵੇ, ਬਜਾਏ ਕਿ ਇਸ ਤਰੀਕੇ ਖੁੱਲੇ ਦੇ ਵਿੱਚ ਕੂੜਾ ਸੁੱਟਿਆ ਜਾਵੇ। ਤਾਂ ਇਸ ਨੂੰ ਲੈ ਕੇ ਸਿੱਧੇ ਤੌਰ ਤੇ ਹਰ ਇੱਕ ਨਾਗਰਿਕ ਦੀ ਜ਼ਿੰਮੇਵਾਰੀ ਬਣਦੀ ਹੈ। ਮਨੋਜ ਰਾਠੀ ਨੇ ਮੇਰੇ ਸਹਿਯੋਗੀ ਫੋਨ ਲਾਈਨ ਤੇ। ਮਨੋਜ, ਇਹ ਅਸੀਂ ਤਸਵੀਰਾਂ ਦੇਖ ਰਹੇ ਹਾਂ, ਇਹ ਢੋਲ ਵੱਜ ਰਿਹਾ ਪਰ ਇੱਥੇ ਕੋਈ ਸਮਾਗਮ ਨਹੀਂ, ਬਲਕਿ ਕੂੜਾ ਸੁੱਟਣ ਵਾਲਿਆਂ ਨੂੰ ਸ਼ਰਮਿੰਦਾ ਕੀਤਾ ਜਾ ਰਿਹਾ। ਕੀ ਕੁਝ ਹੁਣ ਤੱਕ ਦੀ ਜਾਣਕਾਰੀ ਹੈ, ਕਿਸ ਤਰੀਕੇ ਕੰਮ ਕੀਤਾ ਜਾ ਰਿਹਾ ਨਗਰ ਨਿਗਮ ਦੇ ਵੱਲੋਂ?
ਦੇਖੋ ਗੁਰਜੋਤ, ਇੱਕ ਇਹ ਬਿਲਕੁਲ ਡਿਫਰੈਂਟ ਤਰੀਕਾ ਹੈ ਔਰ ਹਾਲਾਂਕਿ ਇਹ ਜਿਹੜਾ ਤਰੀਕਾ ਹੈ ਇਹ ਬੰਗਲੌਰ ਦੇ ਵਿੱਚ ਵੀ ਅਪਣਾਇਆ ਜਾਂਦਾ ਨਗਰ ਨਿਗਮ ਵੱਲੋਂ। ਹਾਲਾਂਕਿ ਹੁਣ ਇਹ chandigarh ਦੇ ਵਿੱਚ ਨਗਰ ਨਿਗਮ ਨੇ ਸ਼ੁਰੂਆਤ ਕੀਤੀ ਹੈ ਸ਼ਰਮਿੰਦਾ ਕਰਨ ਦੀ।
ਹੂੰ
ਕਾਰਨ ਕੀ ਹੈ, ਮਕਸਦ ਕੀ ਹੈ? ਮਕਸਦ ਸਿਰਫ ਇਹੀ ਹੈ ਕਿ ਸ਼ਹਿਰ ਨੂੰ ਕਿਸ ਤਰ੍ਹਾਂ ਅਸੀਂ ਸਾਫ਼ ਸੁਥਰਾ ਕਰਨਾ ਹੈ, ਕਿਉਂਕਿ ਪਿਛਲੇ ਦਿਨਾਂ ਇਹ ਗੱਲ ਨਗਰ ਨਿਗਮ 'ਚ ਵੀ ਉੱਠੀ ਸੀ, ਹਾਊਸ ਦੇ ਵਿੱਚ ਵੀ ਇਹ ਜਿਹੜੀ ਗੱਲ ਉੱਠੀ ਸੀ ਕਿ ਕਿਸ ਤਰ੍ਹਾਂ ਲੋਕੀ ਜਿਹੜੇ ਨੇ ਉਹ ਜਿਹੜਾ ਘਰ ਦਾ ਕੂੜਾ ਹੈਗਾ, ਘਰ ਦਾ ਜਿਹੜਾ ਗੰਦ ਹੈ, ਉਹ ਸੜਕਾਂ ਤੇ ਵੀ ਸੁੱਟ ਦਿੰਦੇ ਨੇ, ਰੋਡ ਤੇ ਜਾਂਦੇ ਹੋਏ ਸੁੱਟ ਦਿੰਦੇ ਨੇ, ਜਿਸ ਕਰਕੇ ਗੰਦਗੀ ਦਾ ਜਿਹੜਾ ਆਲਮ ਹੈ ਉਹ ਜ਼ਰੂਰ ਦੇਖਣ ਨੂੰ ਮਿਲ ਰਿਹਾ ਸੀਗਾ।
ਹੂੰ
ਤੇ ਹੁਣ ਇੱਕ ਨਵਾਂ ਤਰੀਕਾ ਕਿ ਕੋਈ ਵੀ ਜੇਕਰ ਫੋਟੋ ਖਿੱਚਦਾ ਹੈ ਜਿਹੜਾ ਗੰਦ ਫੇਕ ਰਿਹਾ ਹੈ, ਉਸਨੂੰ 250 ਰੁਪਏ ਵੀ ਦਿੱਤੇ ਜਾਣਗੇ ਤੇ ਉਹਨੂੰ ਵੈਰੀਫਾਈ ਕਰਨ ਤੋਂ ਬਾਅਦ ਉਸੇ ਘਰ ਦੇ ਵਿੱਚ ਜਿਹਨੇ ਕੂੜਾ ਫੇਕਿਆ ਜਾ ਕੇ ਕੂੜੇ ਨੂੰ ਲੈ ਕੇ ਉੱਥੇ ਚਲਾਨ ਵੀ ਕੱਟਿਆ ਜਾਏਗਾ, ਢੋਲ ਨਗਾੜੇ ਨਾਲ ਉਹਦੇ ਘਰ ਜਾਏਗਾ, ਸਾਰੇ ਨੂੰ ਇਕੱਠਾ।
ਹੂੰ
ਦੇਖੋ, ਇਹ ਸਿਰਫ ਸ਼ਰਮਿੰਦਾ ਕਰਨ ਦੀ, ਯਾਨੀ ਕਿ ਜਿਹੜਾ ਬੰਦਾ ਹੈ ਉਸ ਨੂੰ ਸ਼ਰਮਿੰਦਾ ਹੋਏ ਔਰ ਸ਼ਰਮਿੰਦਾ ਕਰਕੇ ਅੱਗੇ ਤੋਂ ਇਸ ਤਰ੍ਹਾਂ ਦੀ ਜਿਹੜੀ ਚੀਜ਼ਾਂ ਹੈ ਉਹ ਨਾ ਕਰਨ।
ਹਾਂ
ਹਾਲਾਂਕਿ ਦੇਖੋ, ਇਸ ਤੋਂ ਸ਼ਹਿਰ ਵੀ ਸਾਫ਼ ਹੋਏਗਾ ਔਰ ਕੋਈ ਵੀ ਇਹ ਜਿਹੜਾ ਕੂੜਾ ਜਾਂ ਫਿਰ ਗੰਦਗੀ ਹੈ ਉਹ ਸੜਕਾਂ ਤੇ ਇਸ ਤਰ੍ਹਾਂ ਹੀ ਬੇਵਜ੍ਹਾ ਜਿਹੜਾ ਹੈ ਉਹ ਨਹੀਂ ਪਾਏਗਾ।
ਜੀ ਜੀ
ਹਾਲਾਂਕਿ ਹੁਣ ਇਹਦੀ ਸ਼ੁਰੂਆਤ ਕਰ ਦਿੱਤੀ ਗਈ ਹੈ। ਇਹ ਮਨੀ ਮਾਜਰਾ ਦੀ ਤਸਵੀਰਾਂ ਨੇ, ਜਿਹੜੀ ਤੁਸੀਂ ਤਸਵੀਰਾਂ ਦੇਖ ਰਹੇ ਹੋ, ਢੋਲ ਨਗਾੜੇ ਵਜਾ ਕੇ ਕਈ ਲੋਕਾਂ ਦੇ ਕੱਲ ਜਿਹੜਾ ਹੈਗਾ ਨਗਰ ਨਿਗਮ ਦੇ ਖੁਦ ਅਧਿਕਾਰੀ ਪਹੁੰਚੇ ਸੀਗੇ, ਢੋਲ ਵਜਾਏ ਸੀ ਉਹਨਾਂ ਦੇ ਘਰ ਦੇ ਸਾਹਮਣੇ, ਉਹਨਾਂ ਦਾ ਚਲਾਨ ਕੱਟਿਆ ਸੀਗਾ, ਚਲਾਨ ਵੀ ਕੱਟਿਆ ਗਿਆ, ਉਹਨਾਂ ਨੂੰ ਕੂੜਾ ਵੀ ਵਾਪਸ ਦਿੱਤਾ ਗਿਆ ਔਰ ਅੱਗੇ ਜੇਕਰ ਕਰਦੇ ਤਾਂ ਡਬਲ ਚਲਾਨ ਦੀ ਜਿਹੜੀ ਹੈਗੀ ਉਹ ਗੱਲ ਕੀਤੀ ਜਾ ਰਹੀ। ਔਰ ਇਹ ਅਭਿਆਨ chandigarh ਦੇ ਵਿੱਚ ਹੁਣ ਕੰਟੀਨਿਊ ਜਿਹੜਾ ਹੈ ਉਹ ਰਹਿਣ ਵਾਲਾ, ਜਿਹੜੇ ਅਫਸਰਾਂ ਵੱਲੋਂ ਜਾਣਕਾਰੀ ਦਿੱਤੀ ਗਈ ਜੀ।
ਜੀ, ਠੀਕ ਹੈ, ਸ਼ੁਕਰੀਆ ਮਨੋਜ, ਤਮਾਮ ਜਾਣਕਾਰੀ ਲਈ ਧੰਨਵਾਦ ਹੈ। ਤਾਂ ਇਹ ਤਸਵੀਰਾਂ ਨੇ ਔਰ ਮਨੀ ਮਾਜਰਾ ਦੀਆਂ ਤਸਵੀਰਾਂ ਦੱਸੀਆਂ ਜਾ ਰਹੀਆਂ ਨੇ। ਅੱਗੇ ਵਧਦੇ ਹਾਂ, ਉਧਰ ਅਮਰੀਕਾ ਨੇ ਭਾਰਤ ਦੀ ਚਾਹ, ਕਾਫੀ, ਮਸਾਲਿਆਂ ਤੋਂ ਟੈਰਿਫ ਹਟਾ ਦਿੱਤਾ ਹੈ। ਤਾਂ ਖਾਣ ਪੀਣ ਦੀਆਂ ਚੀਜ਼ਾਂ ਤੋਂ ਦੱਸਦੀਏ ਕਿ 50% ਟੈਰਿਫ ਵਾਪਸ ਲਿਆ ਗਿਆ। ਯੂਐਸ ਦੇ ਵਿੱਚ ਖਾਣ ਪੀਣ ਦੀਆਂ ਚੀਜ਼ਾਂ ਮਹਿੰਗੀਆਂ ਹੋਣ ਦੇ ਕਾਰਨ ਇਹ ਫੈਸਲਾ ਲਿਆ ਗਿਆ ਹੈ। ਤਾਂ ਭਾਰਤ ਦੀ ਚਾਹ, ਮਸਾਲੇ, ਟ੍ਰੋਪੀਕਲ ਔਰ ਫਰੂਟਸ, ਟ੍ਰੋਪੀਕਲ ਫਰੂਟਸ ਵਰਗੇ ਪ੍ਰੋਡਕਟਸ ਤੋਂ ਦੱਸਦੀਏ ਕਿ ਟੈਰਿਫ ਹਟਾ ਲਿਆ ਗਿਆ, ਵਾਪਸ ਲਿਆ ਗਿਆ। ਜ਼ਿਕਰਯੋਗ ਇਹ ਵੀ ਹੈ ਕਿ ਭਾਰਤ ਦੇ ਵੱਲੋਂ ਰੂਸ ਤੋਂ ਤੇਲ ਖਰੀਦਣ ਕਰਕੇ ਅਮਰੀਕਾ ਨੇ ਭਾਰਤ ਤੇ 50% ਟੈਰਿਫ ਲਗਾਇਆ ਸੀ। ਤਾਂ ਅਮਰੀਕਾ ਦੇ ਵੱਲੋਂ ਉਹਨਾਂ ਪ੍ਰੋਡਕਟਸ ਤੋਂ ਟੈਰਿਫ ਹਟਾਇਆ ਗਿਆ ਜਿਸ ਦੀ ਪ੍ਰੋਡਕਸ਼ਨ ਅਮਰੀਕਾ ਦੇ ਵਿੱਚ ਘੱਟ ਹੁੰਦੀ ਹੈ। ਤਾਂ ਫੈਸਲਾ ਜਿਹੜਾ ਹੈ ਉਹ ਲਿਆ ਗਿਆ ਹੈ। ਉਧਰ ਦਿੱਲੀ ਦੇ ਵਿੱਚ ਸੀਐਮ ਮਾਨ ਦੀ ਅਹਿਮ ਪ੍ਰੈਸ ਕਾਨਫਰੰਸ ਹੈ। ਦੁਪਹਿਰ 12 ਵਜੇ ਮੁੱਖ ਮੰਤਰੀ ਮਾਨ ਦੀ ਪ੍ਰੈਸ ਕਾਨਫਰੰਸ ਹੋਏਗੀ। ਕਿਸੇ ਅਹਿਮ ਮੁੱਦੇ ਤੇ ਦੱਸੇ ਕਿ ਆਪਣੀ ਗੱਲ ਰੱਖ ਸਕਦੇ ਨੇ। ਤਾਂ ਦਿੱਲੀ ਦੇ ਵਿੱਚ ਪ੍ਰੈਸ ਕਾਨਫਰੰਸ ਜਿਹੜੀ ਹੈ ਕੀਤੀ ਜਾਏਗੀ ਔਰ ਨਜ਼ਰਾਂ ਬਿਲਕੁਲ ਬਣੀਆਂ ਰਹਿਣਗੀਆਂ ਕਿ ਕੀ ਕੁਝ ਅੱਜ ਕਿਹਾ ਜਾਂਦਾ ਹੈ ਸੀਐਮ ਮਾਨ ਦੇ ਵੱਲੋਂ ਔਰ ਦਿੱਲੀ ਦੇ ਵਿੱਚ ਹੀ ਪ੍ਰੈਸ ਕਾਨਫਰੰਸ ਕਰਨ ਨੂੰ ਲੈ ਕੇ ਕੀ ਕੁਝ ਖਾਸ ਹੈ। ਉਧਰ ਅਕਾਲੀ ਦਲ ਨੇ ਚੋਣ ਕਮਿਸ਼ਨ ਨੂੰ ਦੱਸੇ ਕਿ ਪੱਤਰ ਲਿਖਿਆ ਹੈ। ਤਰਨਤਾਰਨ ਜ਼ਿਮਨੀ ਚੋਣ ਦੇ ਦੌਰਾਨ ਦਰਜ FIR ਨੂੰ ਲੈ ਕੇ ਚਿੱਠੀ ਲਿਖੀ ਗਈ ਹੈ। FIRs ਦੀ ਨਿਰਪੱਖ ਜਾਂਚ ਕਰਾਉਣ ਦੀ ਮੰਗ ਕੀਤੀ ਗਈ ਹੈ। ਸਿਆਸੀ ਬਦਲਾਖੋਰੀ ਦੇ ਤਹਿਤ ਇਹ ਕੇਸ ਦਰਜ ਹੋਏ ਨੇ। ਇਹ ਸ਼੍ਰੋਮਣੀ ਅਕਾਲੀ ਦਲ ਦਾ ਕਹਿਣਾ ਹੈ, ਗਲਤ ਢੰਗ ਦੇ ਨਾਲ ਸਾਡੇ ਵਰਕਰਾਂ ਨੂੰ ਗ੍ਰਿਫਤਾਰ ਕੀਤਾ ਗਿਆ। VOTING ਵਾਲੇ ਦਿਨ ਸਾਡੇ ਕਈ ਵਰਕਰ ਗ੍ਰਿਫਤਾਰ ਕੀਤੇ ਗਏ ਨੇ। ਸ਼੍ਰੋਮਣੀ ਅਕਾਲੀ ਦਲ ਦਾ ਕਹਿਣਾ ਹੈ, ਜ਼ਿਮਨੀ ਚੋਣ ਦੇ ਵਿੱਚ ਆਮ ਆਦਮੀ ਪਾਰਟੀ ਨੇ ਸਰਕਾਰੀ ਮਸ਼ੀਨਰੀ ਦੀ ਦੁਰਵਰਤੋਂ ਕੀਤੀ ਹੈ। ਤਾਂ ਦੱਸ ਦਈਏ ਕਿ ਜ਼ਿਮਨੀ ਚੋਣ ਹੋ ਚੁੱਕੀ ਹੈ, ਨਤੀਜਾ ਵੀ ਆ ਚੁੱਕਿਆ ਹੈ। ਬੇਸ਼ੱਕ ਆਮ ਆਦਮੀ ਪਾਰਟੀ ਦੇ ਪੱਖ 'ਚ ਭੁਗਤਿਆ ਹੈ, ਪਰ ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਦੇ ਲਗਾਤਾਰ ਇਲਜ਼ਾਮ ਜਿਹੜੇ ਨੇ ਜਾਰੀ ਨੇ। ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਵੱਲੋਂ ਵੀ ਸਿੱਧੇ ਤੌਰ ਤੇ ਇਸ ਨੂੰ ਲੈ ਕੇ ਬਿਆਨਬਾਜ਼ੀ ਕੀਤੀ ਜਾ ਰਹੀ ਹੈ।
ਜਬਰ ਜ਼ੁਲਮ ਅਕਾਲੀ ਆਗੂਆਂ ਦੇ ਖਿਲਾਫ, ਵਰਕਰਾਂ ਦੇ ਖਿਲਾਫ ਸ਼ੁਰੂ ਹੋਇਆ। ਸ਼੍ਰੋਮਣੀ ਅਕਾਲੀ ਦਲ ਵੱਲੋਂ ਅੱਜ ਇਲੈਕਸ਼ਨ ਕਮਿਸ਼ਨ ਨੂੰ ਇੱਕ ਵਿਸਥਾਰਤ ਸ਼ਿਕਾਇਤ ਭੇਜ ਕੇ ਇਹਦੀ ਉੱਚ ਪੱਧਰੀ ਜਾਂਚ ਦੀ ਮੰਗ ਕੀਤੀ। ਜਿਹੜੀਆਂ ਸ਼ਿਕਾਇਤਾਂ ਅਸੀਂ ਪੁਲਿਸ ਅਫਸਰਾਂ ਦੇ ਖਿਲਾਫ ਧੱਕੇਸ਼ਾਹੀਆਂ ਦੀਆਂ ਇਲੈਕਸ਼ਨ ਕਮਿਸ਼ਨ ਨੂੰ ਕੀਤੀਆਂ ਸੀ, ਹੈਰਾਨੀ ਹੈ ਕਿ ਰਿਜ਼ਲਟ ਆਇਆ ਤੇ ਉਲਟਾ ਸਾਡੇ ਹੀ ਜਿਹੜੇ ਵਰਕਰ ਤੇ ਆਗੂ ਹੈ, ਉਹਨਾਂ ਦੇ ਖਿਲਾਫ ਨਿਯਮਾਂ ਦੀਆਂ, ਕਾਨੂੰਨ ਦੀਆਂ ਧੱਜੀਆਂ ਉਡਾ ਕੇ ਕੇਸ ਦਰਜ ਕਰ ਦਿੱਤੇ। ਅਸੀਂ ਕਮਿਸ਼ਨ ਨੂੰ ਬੇਨਤੀ ਕੀਤੀ ਹੈ ਕਿ ਸਰਕਾਰ ਇਹ ਇੰਪ੍ਰੈਸ਼ਨ ਦੇਣਾ ਚਾਹੁੰਦੀ ਹੈ ਕਿ ਕਮਿਸ਼ਨ ਦੀ ਅਥਾਰਟੀ ਤਾਂ ਥੋੜੇ ਦਿਨ, ਸਰਕਾਰ ਤਾਂ ਹਮੇਸ਼ਾ ਕਾਇਮ ਹੈ।
ਉਧਰ ਆਬਾਦੀ ਤੇ ਸਪੀਕਰ ਕੁਲਤਾਰ ਸੰਧਵਾਂ ਨੇ ਵੱਡਾ ਬਿਆਨ ਦਿੱਤਾ ਹੈ। ਪੰਜਾਬੀਆਂ ਨੂੰ ਉਹਨਾਂ ਕਿਹਾ ਹੈ ਕਿ ਇੱਕ ਤੋਂ ਵੱਧ ਬੱਚੇ ਪੈਦਾ ਕਰਨ ਦੀ ਲੋੜ ਹੈ, ਤਾਂ ਇੱਕ ਬੱਚੇ ਵਾਲੀ ਸੋਚ ਬਦਲਣੀ ਬਹੁਤ ਜ਼ਰੂਰੀ ਹੈ। ਸੰਧਵਾਂ ਦਾ ਕਹਿਣਾ ਹੈ ਆਬਾਦੀ ਘਟਣ ਦੇ ਨਾਲ ਵੱਡੀਆਂ ਸਮੱਸਿਆਵਾਂ ਜਿਹੜੀਆਂ ਨੇ ਉਹ ਪੈਦਾ ਹੋਣਗੀਆਂ। ਨਸਲਾਂ ਬਚਾਉਣ ਦੇ ਲਈ 2 ਜਾਂ ਫਿਰ 3 ਬੱਚੇ ਜ਼ਰੂਰੀ ਨੇ, ਕੁਲਤਾਰ ਸੰਧਵਾਂ ਦੇ ਵੱਲੋਂ ਕਿਹਾ ਗਿਆ। ਉਹਨਾਂ ਨੇ ਕਿਹਾ ਕਿ ਇਹ ਚਲਨ ਜਿਹੜਾ ਹੈ ਉਹ ਗਲਤ ਹੈ ਕਿ ਸਿਰਫ ਇੱਕ ਬੱਚਾ ਹੀ ਕਾਫੀ ਹੈ ਜਾਂ 2 ਬੱਚਿਆਂ ਤੋਂ ਬਾਅਦ ਮੁਆਫੀ ਹੈ। ਉਹਨਾਂ ਨੇ ਕਿਹਾ ਕਿ 2 ਤੋਂ ਵੱਧ ਬੱਚੇ ਵੀ ਹੋਣੇ ਚਾਹੀਦੇ ਨੇ, ਇੱਕ ਤੋਂ ਵੱਧ ਬੱਚਾ ਵੀ ਉਸ ਦੇ ਬਾਰੇ ਮਾਪਿਆਂ ਨੂੰ ਸੋਚਣਾ ਪਏਗਾ। ਖਾਸ ਤੌਰ ਤੇ ਪੰਜਾਬੀਆਂ ਦਾ ਉਹਨਾਂ ਨੇ ਜ਼ਿਕਰ ਕੀਤਾ ਹੈ।
ਪੰਜਾਬ ਨੂੰ ਹਰਿਆ ਭਰਿਆ ਰੱਖਣ ਵਾਸਤੇ ਜਿੱਥੇ ਆ ਦਰਖਤ ਚਾਹੀਦੇ ਆ, ਹਰਿਆਲੀ ਚਾਹੀਦੀ ਆ, ਉੱਥੇ ਬੱਚੇ ਵੀ ਚਾਹੀਦੇ ਆ। ਸੋ ਦੋ ਦੋ ਤਿੰਨ ਤਿੰਨ ਬੱਚੇ ਚਾਹੀਦੇ ਆ ਹਰੇਕ ਪੰਜਾਬੀ ਦੇ।
ਤੇ ਬਾਹਰ ਜਾਂਦੇ ਵੀ ਰੁਝਾਨ ਵਧ ਰਿਹਾ ਬੱਚੇ।
ਬਾਹਰ ਉਹੀ ਨਾ, ਘਰੇ ਇਕੱਲੇ ਮਾਂ-ਬਾਪ ਰਹਿ ਜਾਂਦੇ, ਉਹ ਤਾਂ ਨਰਕ ਰਹਿ ਜਾਂਦਾ ਦੱਸ। ਭਾਵੇਂ ਜਿੱਡੀ ਮਰਜ਼ੀ ਤੁਹਾਡੇ ਕੋਲ ਜਾਇਦਾਦ ਆ, ਜੇ ਬੱਚੇ ਕੋਲੇ ਨਹੀਂ ਬੁਢਾਪੇ ਦੇ ਵਿੱਚ ਤੇ ਫਿਰ ਕਾਹਦੀ ਜ਼ਿੰਦਗੀ ਹੈ? ਸੋ ਇਸ ਕਰਕੇ ਬੱਚੇ ਦੋ ਦੋ ਤਿੰਨ ਤਿੰਨ ਚਾਹੀਦੇ ਆ। ਇਹ ਬਿਲਕੁਲ ਗਲਤ ਆ। ਕਹਿੰਦੇ ਇਹ ਕਹਿੰਦੇ ਇੱਕ ਹੀ ਕਾਫੀ, ਕਹਿੰਦੇ ਹੋਰ ਤੇ ਮਾਫੀ, ਕਹਿੰਦੇ ਦੋ ਹੀ ਕਾਫੀ, ਹੋਰ ਤੇ ਮਾਫੀ। ਇਹ ਇਕੱਲੀ ਸਮਝ ਪੰਜਾਬੀਆਂ ਨੂੰ ਲੱਗੀ, ਹੋਰ ਕਿਸੇ ਨੂੰ ਲੱਗੀ ਨਹੀਂ, ਤੇ ਨੁਕਸਾਨ ਵੀ ਪੰਜਾਬੀਆਂ ਦਾ ਹੋਇਆ। ਤਾਂ ਆਪਾਂ ਹੁਣ ਹੋਰ ਨੁਕਸਾਨ ਨਹੀਂ ਕਰਾਉਣਾ। ਪੰਜਾਬੀ ਉਹ ਦਿਮਾਗ ਖੋਲੋ ਆਪਦੇ, ਕੁਝ ਵੀ ਕਰਨਾ ਗੁਰੂ ਸਾਹਿਬ ਵੀ ਕਹਿੰਦੇ ਸੋਚ ਸਮਝ ਕੇ ਕਰਨਾ ਚਾਹੀਦਾ। ਸੋ ਇਸ ਕਰਕੇ ਦੋ ਦੋ ਤਿੰਨ ਤਿੰਨ ਬੱਚੇ ਚਾਹੀਦੇ ਆ।
ਖਬਰ ਨਵਾਂ ਸ਼ਹਿਰ ਤੋਂ ਹੈ। ਨਵਾਂ ਸ਼ਹਿਰ ਦੇ ਬੰਗਾ ਬੱਸ ਸਟੈਂਡ ਤੇ ਫਾਇਰਿੰਗ ਦੇ ਮਾਮਲੇ ਦੇ ਵਿੱਚ ਦੱਸੀ ਕਿ ਬਦਮਾਸ਼ਾਂ ਨੇ ਸਕਾਰਪੀਓ ਚਾਲਕ ਤੇ ਗੋਲੀਆਂ ਵਰ੍ਹਾਈਆਂ ਨੇ ਔਰ ਇਹ ਵੱਡੀ ਖਬਰ ਹੈ। ਕਰੀਬ 16 ਤੋਂ 17 ਰਾਉਂਡ ਫਾਇਰਿੰਗ ਕੀਤੀ ਗਈ ਹੈ ਔਰ ਫਾਇਰਿੰਗ ਕਰਕੇ ਬਦਮਾਸ਼ ਫਰਾਰ ਹੋ ਗਏ ਨੇ। ਇੱਕ ਨੌਜਵਾਨ ਦੀ ਮੌਤ ਦੀ ਖਬਰ ਹੈ, 4 ਗੰਭੀਰ ਤੌਰ ਤੇ ਜ਼ਖਮੀ ਹੋਏ ਨੇ। ਤਾਂ ਬੰਗਾ ਬੱਸ ਸਟੈਂਡ ਹੈ ਜਿੱਥੇ ਫਾਇਰਿੰਗ ਕੀਤੀ ਗਈ ਹੈ। ਜ਼ਖਮੀਆਂ ਨੂੰ ਡੀਐਮਸੀ ਲੁਧਿਆਣਾ ਰੈਫਰ ਕੀਤਾ ਗਿਆ। i20 ਕਾਰ ਤੇ ਵਿੱਚ ਦੱਸੀ ਕਿ ਬਦਮਾਸ਼ ਆਏ ਸਨ ਔਰ ਫਾਇਰਿੰਗ ਕਰਕੇ ਫਰਾਰ ਹੋ ਗਏ ਨੇ। ਇਸ ਤੋਂ ਬਾਅਦ ਇਲਾਕੇ ਦੇ ਵਿੱਚ ਹਫੜਾ ਦਫੜੀ ਮਚ ਗਈ। ਲੋਕ ਦਹਿਸ਼ਤ ਦੇ ਵਿੱਚ ਆਏ ਨੇ, ਆਪਣੀ ਜਾਨ ਬਚਾਉਣ ਦੇ ਲਈ ਇੱਧਰ ਉੱਧਰ ਭੱਜਦੇ ਨਜ਼ਰ ਆਏ ਨੇ। ਤਾਂ ਦੱਸ ਦਈਏ ਕਿ ਇਹ ਸ਼ਰੇਆਮ ਇੱਥੇ ਫਾਇਰਿੰਗ ਕੀਤੀ ਗਈ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਕਿਵੇਂ ਸ਼ੀਸ਼ੇ ਸਕਾਰਪੀਓ ਦੇ ਟੁੱਟੇ ਹੋਏ ਨੇ ਔਰ ਗੋਲੀਆਂ ਦੇ ਨਿਸ਼ਾਨ ਗੱਡੀ ਤੇ ਗਵਾਹੀ ਭਰ ਰਹੇ ਨੇ, ਕਿਸ ਤਰੀਕੇ 16 ਤੋਂ 17 ਰਾਉਂਡ ਫਾਇਰਿੰਗ ਕੀਤੀ ਗਈ ਹੈ।
ਕਿ ਇਹਦੇ ਵਿੱਚ ਟੋਟਲ ਪੰਜ ਵਿਅਕਤੀ ਜਿਹੜੇ ਉਹ ਇੰਜਰਡ ਹੋਏ ਹੈਗੇ ਆ, ਜਿਨ੍ਹਾਂ ਦੇ ਨਾਮ ਹੈਗੇ ਆ ਹਨੀਬਲ, ਰਿੰਪਲ, ਸੂਜਲ, ਮਨਦੀਪ ਤੇ ਸਾਹਿਲ। ਜੋ ਹੁਣ ਤੱਕ ਦੀ ਤਫਤੀਸ਼ ਤੋਂ ਸਾਨੂੰ ਪਤਾ ਲੱਗਿਆ ਹੈਗਾ ਕਿ ਤਿੰਨ ਅਕਿਊਜ਼ ਪਰਸਨ ਸੀਗੇ ਜਿਹੜੇ i20 ਕਾਰ ਦੇ ਵਿੱਚ ਆਏ ਆ ਤੇ ਜਿਨ੍ਹਾਂ ਨੇ ਫਾਇਰਿੰਗ ਕੀਤੀ ਹੈਗੀ ਹੈ, ਜਿਹਦੇ ਕਰਕੇ ਇੰਜਰਡ ਹੋਏ ਨੇ, ਜਿਹਦੇ ਵਿੱਚੋਂ ਦੋ ਸਾਨੂੰ ਅਸੀਂ ਬਾਏ ਨੇਮ ਆਇਡੈਂਟੀਫਾਈਡ ਕਰ ਲਏ ਨੇ ਤੇ ਅਸੀਂ ਇਹਨਾਂ ਦੇ ਖਿਲਾਫ ਜਲਦੀ FIR register ਕਰਕੇ ਤੇ ਇਹਨਾਂ ਨੂੰ ਜਲਦੀ ਰਾਉਂਡ ਅਪ ਕਰ ਲਾਂਗੇ।
ਸਰ, ਇਹ ਕਿਸੇ ਗੈਂਗ ਨਾਲ ਸੰਬੰਧਿਤ ਨੇ?
ਇਹ ਜੀ ਨਹੀਂ, ਇਹ ਨਹੀਂ ਅਸੀਂ ਹਜੇ ਤੱਕ ਕਹਿ ਸਕਦੇ ਹੈਗੇ, ਬਟ ਇੰਨਾ ਪਤਾ ਲੱਗਿਆ ਕਿ ਜਿਹੜੇ ਅਕਿਊਜ਼ ਧਿਰ ਹੈਗੀ ਹੈ ਤੇ ਜਿਹੜੀ ਵਿਕਟਿਮ ਹੈ, ਇਹ ਦੋਵੇਂ ਹੀ ਬੰਗੇ ਤੋਂ ਬਿਲੋਂਗ ਕਰਦੇ ਹੈਗੇ ਆ ਤੇ ਇਹਨਾਂ ਦੀ ਕੋਈ ਪੁਰਾਣੀ ਵੀ ਆਪਸ ਦੇ ਵਿੱਚ ਰੰਜਿਸ਼ ਚੱਲਦੀ ਸੀ।
ਆ ਜਿਨ੍ਹਾਂ ਤੇ ਬਾਈ ਨੇਮ ਪਰਚਾ ਕਰਨਾ, ਉਹਨਾਂ ਦਾ ਕੀ ਨਾਮ ਆ?
ਹਜੇ ਤੱਕ ਦੋ ਬੰਦੇ ਸਾਨੂੰ ਆਇਡੈਂਟੀਫਾਈ ਹੋਏ ਹੈਗੇ ਆ ਜੋ ਹੁਣ ਤੱਕ ਤਫਤੀਸ਼ ਤੱਕ ਆਏ ਆ, ਇੱਕ ਅਜੇ ਹੈ ਤੇ ਇੱਕ ਸੌਰਵ ਹੈਗਾ।
ਦੋਨੇ ਬੰਗਿਆਂ ਦੇ?
ਹਾਂਜੀ, ਇਹ ਸਬ ਡਿਵੀਜ਼ਨ ਬੰਗਾ ਦੇ ਰਹਿਣ ਵਾਲੇ ਹੈਗੇ।
ਤੇ ਗੋਲੀਆਂ ਕਿੰਨੀਆਂ ਕੁ ਚੱਲੀਆਂ?
ਇਹ ਹਜੇ ਜੀ ਅਸੀਂ ਸਾਡੀ ਤਫਤੀਸ਼ ਚੱਲ ਰਹੀ ਹੈਗੀ ਆ ਤੇ ਉਹ ਹਜੇ ਅਸੀਂ ਐਗਜ਼ੈਕਟ ਨਹੀਂ ਦੱਸ ਸਕਦੇ।